ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ ਤੇ Facebook page ਤੇ। ਤੇ ਹਰ ਰੋਜ਼ ਦੀ ਤਰ੍ਹਾਂ ਫਿਰ ਆਪਾਂ ਜੀ ਪਹੁੰਚ ਚੁੱਕੇ ਹਾਂ ਜੀ Kotkapura Mandi ਦੇ ਵਿੱਚ। ਮੰਡੀ ਇਸ ਟਾਈਮ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਜੀ, ਫੁੱਲ ਹੋ ਚੁੱਕੀ ਆ ਝੋਨੇ ਨਾਲ ਤੇ Basmati ਨਾਲ। ਤੇ Basmati ਦਾ ਜਿਹੜਾ ਅੱਜ ਲਾਸਟ ਦਿਨ ਆ ਜੀ, ਅੱਜ ਦਾ ਦਿਨ ਬਾਈ ਜੀ ਬੋਲੀ ਹੋਣੀ ਇਕੱਲੀ Basmati ਦੀ, ਫਿਰ 2-3 ਦਿਨ ਹੜਤਾਲ ਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਦਿਖਾਉਣੇ ਆ ਤੁਹਾਨੂੰ ਅੱਜ Basmati ਦੇ ਰੇਟ Kotkapura Mandi. ਬੋਲੀ ਸ਼ੁਰੂ ਹੋਣ ਵਾਲੀ ਬਾਈ, 2 ਕੁ ਮਿੰਟ ਰਹਿ ਗਏ ਬਸ। ਤੇ 11 ਵਜੇ ਚ 11 ਵਜੇ ਜਿਹੜੀ ਬੋਲੀ ਸ਼ੁਰੂ ਹੋਣੀ ਹੈ ਜੀ ਅੱਜ 101 ਨੰਬਰ ਦੁਕਾਨ ਤੇ। ਤੇ ਸਾਹਮਣੇ ਬਈ ਢੇਰੀ ਪਈ ਹੈ ਜੀ Basmati ਦੀ, ਉਹਦੀ ਅੱਜ ਬੋਲੀ ਹੋਣੀ ਆ। ਦਿਖਾਉਣੇ ਤੁਹਾਨੂੰ 1509, 1847, 1718। ਜੇ ਅੱਜ ਮੁੱਛਲ ਆਇਆ ਹੋਇਆ ਤਾਂ ਮੁੱਛਲ ਦੀ ਵੀ ਅੱਜ ਤੁਹਾਨੂੰ ਦਿਖਾਵਾਂਗੇ ਵੀ ਰੇਟ ਜੀ। ਤੇ ਵੀਡੀਓ ਨਾਲ ਜੁੜੇ ਰਹੋ ਜੀ ਤੇ ਕਰਦੇ ਹਾਂ ਬੋਲੀ ਸ਼ੁਰੂ, ਦਿਖਾਉਣੇ ਆ ਤੁਹਾਨੂੰ ਅੱਜ ਰੇਟ। ਤਰੀਕ ਅੱਜ ਹੈਗੀ ਜੀ 18 ਅਕਤੂਬਰ 2025, ਜਗ੍ਹਾ ਹੈਗੀ ਜੀ Kotkapura Mandi ਤੇ ਸਮਾਂ ਜਿਹੜਾ 11 ਵੱਜ ਗਏ ਜੀ। ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ Kotkapura Mandi. ਲਓ ਜੀ, ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਅੱਜ, ਜਿਹੜੀ ਬੋਲੀ 158 ਨੰਬਰ ਦੁਕਾਨ ਤੋਂ ਜਿਹੜੀ ਸ਼ੁਰੂ ਹੋਈ ਹੈ ਜੀ। ਤੇ ਦਿਖਾਉਣੇ ਆ ਤੁਹਾਨੂੰ ਰੇਟ Kotkapura Mandi, ਦੱਸਦੇ ਆ ਤੁਹਾਨੂੰ ਕਿਹੜੀ ਵੈਰਾਈਟੀ ਆ ਬਈ ਇਹ ਢੇਰੀ।
5 5 5 5 5 10 15 20 25 30 35 40 45 50 50 2850 2850। ਹੈਲੋ।
1509।
ਹੈ।
ਭਾਈ 1509 ਦੀ ਕੁਆਲਿਟੀ ਹੈ ਜੀ, ਪਹਿਲੀ ਢੇਰੀ ਆ।
ठीक है, तेरे को भी बताओ। हाँ, मैं बोली करा रहा हूँ। 2850, फिर मैं करता हूँ 10 मिनट में। 2850 जी, 50 50 रुपये। 2850 बाबा बोल रहा है 50। ਉਹ ਛੱਡ, ਤੇਰੀ ਹੈਗੀ ਉਹਦੀ ਹੈ।
ਬੋਲੀ ਆ।
55 ਕਰ 60 ਕਰ ਲੈ। 60 ਹੋ ਗਏ, 65, 70, 75, 80, 80। ਫਿਰ ਪੰਜ ਹੀ ਕਹਿ ਦੇ, ਮਾਈ ਹੈ ਕੀ ਪਿੱਛੇ ਮੁੜਨ ਵਾਲੀ ਗੱਲ ਹੈ। 5 ਰੁਪਏ, 5 ਰੁਪਏ, 2905। ਬਾਬੇ ਨੂੰ ਬੋਲੀ। 2905।
ਬਾਬੇ ਨੂੰ ਪੁੱਛ ਲੈ।
ਆ ਬਾਬਾ, 2905।
ਦੋਨੇ ਭਰਾਵਾਂ ਨੂੰ ਜੁਦਾਓ।
5 5 5 5।
ਆਇਆ 2905।
ਆਇਆ ਮੰਦਾ ਹੀ ਆ ਬਾਜ਼ਾਰ।
5 ਰੁਪਏ, 5 5 ਰੁਪਏ, 5। ਮੋਹਨ ਰਤਾਊ ਵਾਲਾ ਰਹਿ ਗਏ ਬਸ ਦੋ ਜਿਹੜੇ। ਉਹ ਆ ਗਿਆ ਤਾਊ ਵਾਲਾ ਵੀ। ਆ ਜਾਏ 2905 ਆ, 2905 5 2905। 5 ਲੁੱਟਦੇ ਪਈ ਆ ਜਵਾਕਾਂ ਨੂੰ ਦੇਖ ਕੇ ਤੇਰੇ ਵੀ ਨਾ। ਹਾਂ ਹੈ ਬਸ ਆ 2905, 5 ਰੁਪਏ, 5 5 ਆਏ 2905, 2905।
ਪਾਇਆ ਤਾਂ ਮੁੱਲ ਤਾਂ ਮੋੜੋ ਯਾਰ, ਕੋਈ 5 ਲੱਖ ਤਾਂ ਪਾਓ।
5 ਰੁਪਏ, 5 ਰੁਪਏ, 5 5 5 5 5 5 5 ਆਈ 5।
ਪਿੱਛੋਂ ਪਿੱਛੋਂ ਜਲਦੀ ਪਿੱਛੋਂ। ਕੀ ਆ ਬਈ? ਹਾਂ।
ਉਹਨੇ ਕਰ ਲੈਂਦੇ, ਕਰ ਲੈਂਦੇ ਗੱਲ, ਆਪਾਂ ਨੂੰ ਕਿਹੜਾ ਕੋਈ ਜਲਦੀ ਹੈ ਜੇ ਪਹਿਲੀ ਚੀਜ਼।
ਹਾਂ।
5 5 5 ਰੁਪਏ।
ਗਰਮੀ ਜਿਹੜਾ ਆਂਦੇ ਰੌਲਾ ਪਤਾ ਕੀ ਹੈ?
ਆ ਵੀ
ਉਹਨਾਂ ਕੋਈ ਨਹੀਂ ਕੋਲ ਬੋਲੀ ਹੋਈ ਜਾਂਦੀ ਮਾਰਕੀ ਬੋਲੀ ਤੇ ਆਪਣੀ ਬੋਲੀ। ਹਾਂ, ਆਪਣੇ ਹੋ ਸ਼ੁਰੂ ਹੋਈ।
5 ਉਹ ਬਟਾ ਇਹ 2905 5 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 2905 5 5 ਰੁਪਏ 5 5। ਆ ਵੀ ਹੈ ਨਹੀਂ ਮਨ।
अरे बेचो किसकी बात जो है।
ਇੱਕ ਮਿੰਟ, ਫੋਨ ਅਗਲਾ ਮਿੰਟ ਹੈ, ਪਹਿਲੀ ਤੇਰੀ ਹੈ ਗੱਲ ਸਮਝਿਆ ਮੈਂ। ਆ 2905 5 5 5 ਰੁਪਏ ਲੱਗੀ ਹੈ। ਆ ਵੀ ਸ਼ੰਭੂ 2905 ਵਿਕਦੀ ਹੈ, ਪੁੱਛ ਲੈ ਵੀਰੇ। ਚਲੋ ਵੀ।
ਲਓ ਜੀ, ਪਹਿਲੀ ਢੇਰੀ ਆ, 1509 ਕੁਆਲਿਟੀ ਆ ਤੇ 2900 ਤੇ 5 ਰੁਪਏ ਲੱਗੇ ਜੀ। Kotkapura Mandi ਲੱਗੀ ਨਹੀਂ, ਕੈਂਸਲ ਹੋ ਗਈ ਬਾਈ ਜੀ ਬੋਲੀ। ਕਿਸਾਨ ਕਹਿੰਦਾ ਵੀ ਨਹੀਂ ਵੇਚਣੀ, ਰੇਟ ਕਟਾਉਣਾ। 2900 ਤੇ 5 ਰੁਪਏ ਲੱਗੀ ਸੀ ਪਹਿਲੀ ਢੇਰੀ, 1509 ਕੁਆਲਿਟੀ ਹੈ। ਦੇਖੋ ਆਹ ਕੁਆਲਿਟੀ ਸੀ, ਨਹੀਂ ਵਿਕੀ ਪਹਿਲੀ ਢੇਰੀ ਜੀ। ਇੱਕ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਜੀ, 2-3 ਦਿਨ ਜਿਹੜੀ Kotkapura Mandi ਦੇ ਵਿੱਚ ਹੜਤਾਲ ਆ ਜੀ Basmati ਦੀ, ਕੱਲੀ ਕੱਲੀ Basmati ਦੀ ਜਿਹੜੀ ਹੜਤਾਲ ਆ ਜੀ, ਝੋਨੇ ਦੀ ਕੋਈ ਹੜਤਾਲ ਨਹੀਂ। Basmati ਦੀ ਜਿਹੜੀ 2 ਦਿਨ ਹੜਤਾਲ ਰਹਿਣੀ ਹੈ ਜੀ, 3 ਦਿਨ ਬੰਦ ਰਹਿਣਾ ਜੀ ਦੀਵਾਲੀ ਕਰਕੇ। ਝੋਨੇ ਦਾ ਜਿਹੜਾ ਇਸ ਟਾਈਮ ਝੋਨੇ ਕਰਕੇ ਮੰਡੀ ਫੁੱਲ ਹੋ ਚੁੱਕੀ ਹੈ ਜੀ। Basmati ਦੀ 2-3 ਦਿਨ ਹੜਤਾਲ ਕਰਦੇ ਆਂ ਦੀ, ਹਰ ਸਾਲ ਕਰਦੇ ਜੀ। ਇਸ ਵਾਰ ਵੀਰਾਂ ਨੇ 2-3 ਦਿਨ ਹੜਤਾਲ ਰੱਖਣੀ ਹੈ ਜੀ Basmati ਦੀ, ਤੇ 2-3 ਦਿਨ Basmati ਨਾ ਲੈ ਕੇ ਆਓ ਜੀ Kotkapura Mandi ਦੇ ਵਿੱਚ। ਬਾਕੀ ਤੁਹਾਨੂੰ ਆਪਾਂ ਅਪਡੇਟ ਦਿੰਦੇ ਰਵਾਂਗੇ ਜੀ, ਤੇ ਵੀਡੀਓ ਨਾਲ ਜੁੜੇ ਰਿਹਾ ਕਰੋ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਲਓ ਜੀ, ਦੂਜੀ ਢੇਰੀ ਤੱਕ ਆਪਾਂ ਪਹੁੰਚ ਚੁੱਕੇ ਹਾਂ। ਪਹਿਲੀ ਢੇਰੀ ਲੱਗੀ 2900 ਤੇ 5 ਰੁਪਏ, ਉਹ ਬਾਈ ਜੀ ਕੈਂਸਲ ਹੋ ਗਈ। ਕਿਸਾਨ ਕਹਿੰਦਾ ਵੀ ਨਹੀਂ ਵੇਚਣੀ, ਰੇਟ ਥੋੜਾ। 1509 ਕੁਆਲਿਟੀ ਸੀ ਪਹਿਲੀ ਢੇਰੀ ਦੀ। ਭਾਈ ਦੂਜੀ ਢੇਰੀ ਦੇਖਦੇ ਹਾਂ ਜੀ ਕਿਹੜੀ ਕੁਆਲਿਟੀ ਆ ਤੇ ਕਿੱਥੋਂ ਤੱਕ ਜਾਂਦੀ ਹੈ ਜੀ। ਲਓ ਜੀ, 2985 ਤੱਕ ਪਹੁੰਚ ਗਈ।
ਬੜਾ ਟਾਈਮ ਨਹੀਂ ਹੈਗਾ ਸਾਡੇ ਕੋਲ। 85 ਰੁਪਏ, 90 ਰੁਪਏ, 95 ਰੁਪਏ।
ਕਿਹੜੀ ਕੁਆਲਿਟੀ ਹੈ?
3000 ਰੁਪਏ, 5 ਰੁਪਏ, 10 ਰੁਪਏ, 15 ਰੁਪਏ।
ਨਹੀਂ ਪਤਾ ਹੈ।
ਆ ਚਾਚਾ ਢਿੱਲਾ ਪੜ ਗਿਆ।
15 ਰੁਪਏ, 15 ਰੁਪਏ ਗੋਗੇ, 20 ਰੁਪਏ, 20 ਰੁਪਏ।
ਲਓ ਜੀ, ਇਹ ਵੀ 1509 ਕੁਆਲਿਟੀ ਹੈ ਜੀ।
25 ਰੁਪਏ, 3025 ਰੁਪਏ ਜੀ, 25 ਰੁਪਏ, 25 ਰੁਪਏ ਬਾਬੂ ਜੀ, 25 ਰੁਪਏ ਹੈਗਾ ਮਨ ਤੇਰਾ। 25 ਰੁਪਏ, 25 ਰੁਪਏ, 25 ਸਿੰਗਲ ਡਬਲ ਇਕੱਠਾ ਹੀ ਹੋਣਾ ਏ। ਤੇ 30 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 50 ਰੁਪਏ, 55 ਰੁਪਏ, 55 ਰੁਪਏ, 3055 ਰੁਪਏ, 55 ਰੁਪਏ, ਬੋਲੋ ਜੀ, 3055 ਰੁਪਏ ਜੀ।
ਲਓ ਜੀ, ਇਹ ਲੱਗੀ 3000 ਤੇ 55 ਰੁਪਏ ਜੀ। ਦੂਜੀ ਢੇਰੀ ਆ ਜੀ, 1509 ਕੁਆਲਿਟੀ ਆ ਜੀ, ਧਿਆਨ ਦਿਆ ਕਰੋ ਜੀ, 1509 ਕੁਆਲਿਟੀ ਹੈ ਜੀ। ਆਹ ਦੇਖਦੇ ਹਾਂ ਕਿਹੜੀ ਕੁਆਲਿਟੀ ਆ।
ਇਕੱਠਾ ਹੀ ਲਾ ਦਿਆਂਗੇ ਜੀ ਪੱਕਾ।
ਬਲਵੀਰ ਦੀ ਇਹ।
5 ਰੁਪਏ, 25।
ਰੁਪਏ ਜੀ, 30 ਰੁਪਏ, 35 ਰੁਪਏ, ਲਿਖ ਦੀਏ 40 ਰੁਪਏ, 2800 ਰੁਪਏ, 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 50 ਰੁਪਏ।
ਆਹ ਦੇਖੋ ਜੀ, ਆਹ ਕੁਆਲਿਟੀ ਆ ਦੇਖੋ ਜੀ, ਹਰਾ ਦਾਣਾ ਫੁੱਲ ਆ ਜੀ ਦੇਖੋ।
2900 ਰੁਪਏ ਜੀ, 2900 ਰੁਪਏ ਗੋਗੇ, 2900 ਰੁਪਏ, 5 ਰੁਪਏ, ਦੋ ਬੋਲੀਆਂ 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ ਗੋਗੇ, 2910 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85 ਰੁਪਏ, 90 ਰੁਪਏ, 95 ਰੁਪਏ, ਕਰਨੇ ਵੀਰੇ 3000 ਰੁਪਏ। 5 ਰੁਪਏ ਜੀ, 5 ਰੁਪਏ, 5 ਰੁਪਏ, 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 25, 30 ਰੁਪਏ, 35 ਰੁਪਏ, 35 ਰੁਪਏ, 40 ਰੁਪਏ, 40 ਰੁਪਏ, 45 ਰੁਪਏ, 45 ਰੁਪਏ,
ਬਹਿਸ ਕਿਉਂ ਕਰਨਾ?
50 ਰੁਪਏ, 55 ਰੁਪਏ,
ਲਿਖਾਓ।
55 ਬੋਲਦਾ ਜੀ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 65 ਰੁਪਏ,
ਤੇਰੇ ਖੋਰਕ ਤੇਰੇ ਖੋਰਕ ਤੇਰੇ ਇਹ ਖੋਰਕ ਹੈ ਪੀਛੇ ਲਗਾ ਰਹਾ।
65 ਰੁਪਏ, 65 ਰੁਪਏ ਹੈ ਨਹੀਂ,
ਕੋਈ 70 ਕਰ ਲਾ, ਕੋਈ ਨਹੀਂ।
70 ਰੁਪਏ, 70 ਰੁਪਏ, 70 ਰੁਪਏ, 70 ਰੁਪਏ।
ਰਹਿਣ ਗਲਤ
ਐ ਨਾ ਕਰਿਆ ਕਰੋ ਯਾਰ।
ਲੈ ਲਓ, ਪੰਜ ਪਾ ਕੇ ਲੈ ਲਓ, ਕੋਈ ਚੱਕਰ ਨਹੀਂ।
70 ਰੁਪਏ, 70 ਰੁਪਏ ਹੈਗਾ ਆ 3070 ਬੋਲੋ ਜੀ।
ਲਓ ਜੀ, 3070 ਰੁਪਏ ਕੀ, 3070 ਰੁਪਏ ਲੱਗ ਗਈ ਜੀ।
70 ਰੁਪਏ ਲਿਖੋ ਜੀ। ਇਹ ਵੀ ਗੋ ਤੇਰੇ
ਤੇ ਅਗਲੀ ਢੇਰੀ ਦੇਖਦੇ ਹਾਂ ਜੀ ਕਿਹੜੀ ਕੁਆਲਿਟੀ ਆ, ਤੁਹਾਨੂੰ ਦਿਖਾਉਣੇ ਆ। ਤੇ ਲਓ ਜੀ,
ਆ ਬੋਲੋ ਜੀ ਬਾਊ ਜੀ, ਸੁਣੇ ਤਾਂ ਉਤਰਿਆ।
ਇਹ ਵੀ ਉਹੀ ਕੁਆਲਿਟੀ ਹੈ ਜੀ, 1509 ਜੀ।
ਆ ਬੋਲੋ ਜੀ, ਸਿੰਗਲ ਡਬਲ ਇਕੱਠਾ ਹੀ ਲੱਗਣਾ ਜੀ।
1509 ਕੁਆਲਿਟੀ, ਇਹ ਵੀ 1509 ਦੀ ਕੁਆਲਿਟੀ ਹੈ ਜੀ।
ਉਹਨੂੰ ਵੀ ਸਿੰਗਲ ਡਬਲ ਇਕੱਠਾ, ਉਹਨੂੰ ਵੀ। ਬੋਲੋ ਜੀ, ਬੋਲੋ ਬਾਊ ਜੀ, ਬੋਲੋ ਜੀ, ਬੋਲੋ। ਹੋ ਜਾਏਗਾ ਪਿਆਰਾ ਸਾਰਾ। ਮੈਂ ਕਹਿੰਦਾ ਸਿੰਗਲ ਡਬਲ ਪੱਖਾ ਇਕੱਠਾ ਲੱਗੂਗਾ ਜੀ। ਬੋਲੋ ਜੀ, ਬੋਲੋ। ਆਏ ਲਓ ਪੱਖੇ ਅੱਧੇ ਪੌਣੇ ਘੰਟੇ ਚ ਉੱਤਰੇ ਹੀ ਹੋਣੇ ਜੀ। 2500 ਰੁਪਈਆ ਜੀ।
ਬੋਲ ਦੋ ਯਾਰ,
2600, 2600 ਰੁਪਈਆ, ਦੋ ਬੋਲੀਆਂ ਹੋ ਗਈਆਂ। 5 ਰੁਪਈਏ, 50 ਰੁਪਈਏ, 55 ਰੁਪਈਏ,
2705 ਆ ਗਿਆ ਮੋਟੇ ਮੋਟੇ ਆਣ ਵਾਲਾ।
2705 ਰੁਪਈਏ, 10 ਰੁਪਈਏ, 10 ਰੁਪਏ, 15 ਰੁਪਏ, 15 ਰੁਪਏ, 20 ਰੁਪਈਏ, 25 ਰੁਪਈਏ, 30 ਰੁਪਈਏ, 2825 ਰੁਪਈਏ,
2825 ਕਰ। ਕੋਈ ਨਹੀਂ।
2825 ਰੁਪਈਏ, 25 ਰੁਪਏ, 30 ਰੁਪਈਏ, 30 ਰੁਪਈਏ, 35 ਰੁਪਈਏ, 40 ਰੁਪਏ, 45 ਰੁਪਏ, 50 ਰੁਪਈਏ, 55 ਰੁਪਈਏ, 60 ਰੁਪਈਏ, 2860 ਰੁਪਈਏ ਬੋਲੀ ਉਧਰ ਹੈ।
35 ਮੈਂ ਜਲੀਦ ਦੀ ਬੋਲੀ ਬੋਲੀ ਨਾ ਜਲੀਦ ਦੇ 65 ਕਰ ਦੂੰ।
65 ਰੁਪਏ, 70 ਰੁਪਏ, 75 ਰੁਪਈਏ, 80 ਰੁਪਈਏ, 85 ਰੁਪਈਏ, 85 ਰੁਪਏ ਗੋਗੇ, 90 ਰੁਪਈਏ, 2905 ਰੁਪਈਏ, ਦੋ ਬੋਲੀਆਂ ਹੋ ਗਈਆਂ 2900।
ਜਲੀਦ ਦੇ 75। ਜਲੀਦ 29 ਚੱਲਦੀ ਜਲੀਦ ਦੇ 29 5 ਚੱਲੂ।
5 ਰੁਪਏ, 5 ਰੁਪਈਏ, 5 ਰੁਪਈਏ ਬਾਊ ਜੀ, 15 ਰੁਪਈਏ, 20 ਰੁਪਈਏ, 25 ਰੁਪਈਏ, 30 ਰੁਪਈਏ, 50 ਰੁਪਈਏ, 55 ਰੁਪਈਏ, 75 ਰੁਪਈਏ, 95 ਰੁਪਈਏ,
2905 ਤਾਂ ਆਪਣੇ ਜਲੀਦ ਦੇ ਖੜੇ ਆ। 25 ਕਰ ਜਲੀਦ ਡਰਨਾ ਨਹੀਂ ਤੂੰ, 50 ਕਰਦੇ ਭਲਾ। ਹਾਂ, ਅਰੇ 55 ਡਰੀ ਨਾ ਤੂੰ, 75 ਕਰ। ਅਰੇ 95 ਕਰ। ਹੁਣ ਇਹਨਾਂ ਪੰਜ ਲੈ ਭਰਾਵਾ ਮੈਂ ਤੇਰੀ।
95 3000 ਰੁਪਏ, 3000, 3000 ਗੋਗੇ, 3000 ਬੋਲਦਾ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ ਚਲੀ।
ਉਹ ਬੋਲਿਆ ਕਰ ਜਲੀਸ ਯਾਰ।
ਓਏ ਪਾਏ ਪਲੀਜ਼ ਪਾਏ 5 ਗੁੱਸੇ ਆ। 3005 ਬੋਲਦਾ ਜੀ ਆ, 3005 ਰੁਪਏ ਜੀ। ਦੇਖੋ ਜੀ, ਆਓ ਜੀ।
ਲਓ ਜੀ, ਇਹ ਵੀ ਲੱਗੀ 3005 ਰੁਪਏ। 1509 ਕੁਆਲਿਟੀ ਸੀ, 3000 ਤੇ 5 ਰੁਪਏ ਲੱਗੇ ਜੀ।